ਲੋ ਵੀ ਮਿੱਤਰੋ, ਅੱਜ ਆਪਾਂ ਘੋੜਿਆਂ ਲਈ ਫੀਡ ਤਿਆਰ ਕਰਾਈ, ਯਾਨੀ ਕਿ ਇੱਕ ਦਾਣਾ ਤਿਆਰ ਕਰਾਇਆ। ਇਹ ਦਾਣੇ ਦਾ ਫਾਰਮੂਲਾ ਆਪਾਂ ਆਪ ਲਾਇਆ ਵਾ। ਦਾਣੇ ਵਿੱਚ ਕੀ ਕੀ ਕੁਝ ਪਾਇਆ ਇਹ ਤੁਹਾਨੂੰ ਆਪਾਂ ਦੱਸਦੇ ਹਾਂ, ਠੀਕ ਆ। ਇਸ ਦੱਸਣ ਤੋਂ ਪਹਿਲਾਂ ਤੁਸੀਂ ਬਣੇ ਰਹੋ ਨਾਲ ਵੀਡੀਓ ਦੇ, ਤੁਹਾਨੂੰ ਦੱਸਾਂਗੇ ਜ਼ਰੂਰ ਅੱਗੇ ਅੱਗੇ ਪਤਾ ਵਿੱਚ ਕੀ ਕੀ ਪਾਇਆ ਵਾ। ਬਸ ਇਹ ਥੋੜ੍ਹੀ ਜਾਣਕਾਰੀ ਤੁਹਾਨੂੰ ਇੱਥੇ ਦੱਸ ਦੇਵਾਂ। ਇਹ ਦਾਣਾ ਆਪਾਂ ਪਹਿਲੀ ਵਾਰ ਤਿਆਰ ਕਰਾਇਆ ਵਾ ਪੂਰੀ ਚੰਗੀ ਤਰ੍ਹਾਂ, ਠੀਕ ਹੈ ਨਾ। ਪਰ ਆਪਾਂ ਨਾ ਤੁਸੀਂ ਕਹੋ ਪਹਿਲੀ ਵਾਰ ਕਿਉਂ ਆਪਣੇ, ਹਾਲਾਂਕਿ ਆਪਣੇ ਕੋਲ ਘੋੜੇ ਘੋੜੇ ਪਹਿਲਾ ਘੋੜਾ ਅਨਮੋਲ ਨਾਂ ਦਾ ਮਾਰਵਾੜੀ ਘੋੜਾ, ਜੰਗਵੀਰ ਦਾ ਪੋਤਾ, ਕਾਲੇ ਘਾੜੇ ਦਾ ਪੜੋਤਾ ਆਪਣੇ ਕੋਲ ਚੌਵੀ ਮਈ ਨੂੰ ਆਇਆ ਸੀਗਾ, ਜੋ ਗੈਰੀ ਗਿੱਲ ਬਾਈ ਨੇ ਹਰਪ੍ਰੀਤ ਸਿੰਘ ਮਖੂ ਜੀ ਨੂੰ ਗਿਫਟ ਕੀਤਾ ਸੀ। ਅਤੇ ਹਰਪ੍ਰੀਤ ਸਿੰਘ ਮਖੂ ਵੀਰਾ, ਵੱਡਾ ਵੀਰਾ ਮੇਰਾ ਭਾਈ, ਉਹਨਾਂ ਨੇ ਆਪਣੇ ਨਾਲ ਸਾਂਝ ਕੀਤੀ ਅਤੇ ਆਪਾਂ ਚਲੋ ਕੋ ਮਿਹਨਤਾਂ ਕਰ ਰਹੇ ਹਾਂ। ਇਹੋ ਜਿਹਾ ਉਹ ਭਾਗਾਂ ਵਾਲਾ ਘੋੜਾ ਆਇਆ ਅੱਜ ਆਪਣੇ ਕੋਲੇ, ਚੌਦਾਂ ਪੰਦਰਾਂ ਬੱਚੇ ਹੈਗੇ ਆ। ਅਤੇ ਗੈਰੀ ਗਿੱਲ ਨੇ ਸਾਨੂੰ ਬਹੁਤ ਕੁਛ ਸਿਖਾਇਆ, ਵੀਰ ਜੀ ਨੇ ਸਿਖਾਇਆ। ਗੈਰੀ ਗਿੱਲ ਨਾਲ ਕਾਫੀ ਵਾਰੀ ਮੁਲਾਕਾਤਾਂ ਹੋਈਆਂ ਵੀਰ ਜੀ ਦੇ ਥਰੂ, ਮਖੂ ਵੀਰ ਜੀ ਦੇ ਥਰੂ। ਅਤੇ ਉਹਨਾਂ ਨੇ ਦੱਸਿਆ ਸੀ, ਇੱਕ ਵਾਰ ਗੱਲ ਜ਼ਰੂਰ ਦੱਸੀ ਸੀ, ਕਹਿੰਦੇ ਅਸਲ ਵਿੱਚ ਤੁਸੀਂ ਜਿੰਨਾ ਮਰਜ਼ੀ ਸਿੱਖ ਲਓ, ਤੁਹਾਨੂੰ ਘੋੜੇ ਨੇ ਅਸਲ ਵਿੱਚ ਸਿਖਾਉਣਾ। ਜੋ ਘੋੜੇ ਸਿਖਾਉਣਗੇ ਨਾ, ਉਹ ਤੁਸੀਂ ਕਦੇ ਨਹੀਂ ਭੁੱਲੋਗੇ। ਇਸ ਤਰ੍ਹਾਂ ਅਸੀਂ ਖਾਣ ਪੀਣ ਦਾ ਕੰਮ ਵੀ ਹੁਣ ਘੋੜਿਆਂ ਤੋਂ ਸਿੱਖਿਆ। ਉਹਨਾਂ ਨੇ ਦੱਸਿਆ ਕਿ ਸਾਨੂੰ ਕੀ ਚਾਹੀਦਾ, ਉਹ ਕਿਵੇਂ ਖੁਸ਼ ਹੁੰਦੇ ਆ। ਅਤੇ ਉਸ ਤੋਂ ਬਾਅਦ ਹੁਣ ਆਪਾਂ ਆਪਾਂ ਹੁਣ ਤੱਕ ਉਹਨਾਂ ਦੇਸੀ ਖੁਰਾਕ ਪਾਈ ਆ, ਫੀਡ ਵੀ ਪਾਈ, ਪਰ ਜ਼ਿਆਦਾਤਰ ਦੇਸੀ ਖੁਰਾਕ ਪਾਉਣ ਨਾਲ, ਚੀਜ਼ਾਂ ਪਾਉਣ ਨਾਲ ਅੱਜ ਤੱਕ ਬਾਬਾ ਮਾਲਕ ਦੀ ਕਿਰਪਾ ਵਾ, ਨਾ ਕਦੇ ਉਹਨਾਂ ਨੂੰ ਬੰਨ ਦੀ ਸ਼ਿਕਾਇਤ ਆਈ, ਨਾ ਕੋਈ ਜ਼ੋਰ ਆਈ। ਕਿਰਪਾ ਰੱਖੀ ਮਾਲਕ ਨੇ ਹੁਣ ਤੱਕ। ਅਤੇ ਚਲੋ ਹੁਣ ਆਪਾਂ ਅੱਗੇ ਵਧੀਏ। ਹੁਣ ਆਪਾਂ ਦਾਣਾ ਤਿਆਰ ਕਰਾਇਆ ਸੀਗਾ ਇੱਥੇ ਜੋਧਾਂ ਤੋਂ, ਠੀਕ ਆ। ਇਹਦੇ ਵਿੱਚ ਆਪਾਂ ਜਦੋਂ ਹੁਣ ਵੀਰੇ ਹੁਣ ਦਾਣੇ ਪੀ ਪੀਹ ਰਹੇ ਨੇ, ਇਹਦੇ ਵਿੱਚ ਤੁਹਾਨੂੰ ਆਪਾਂ ਚੀਜ਼ਾਂ ਦਿਖਾਉਂਦੇ ਹਾਂ ਕਿਹੜੀ ਕਿਹੜੀਆਂ ਆਪਾਂ ਚੀਜ਼ ਪਾਈ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹੁਣ ਆਹ ਦੇਖੋ, ਆਹ ਜਿਹੜਾ ਦਾਣਾ ਪੀਹਾ ਹੋਇਆ ਵਾ, ਹੁਣ ਇਹਨਾਂ ਨੇ ਅਲੱਗ ਅਲੱਗ ਜਿਹੜੀ ਚੀਜ਼ ਆ ਪੀਹ ਰਹੇ ਨੇ। ਇਹ ਤੋਂ ਪੀਣ ਤੋਂ ਬਾਅਦ ਇਹ ਅਲੱਗ ਅਲੱਗ ਆ ਬੋਰੀਆਂ ਬਣਾ ਕੇ ਰੱਖੀਆਂ ਹੋਈਆਂ। ਇਸ ਬੋਰੀ ਵਿੱਚ ਦੇਖੋ, ਆਹ ਜਿਹੜੀ ਬੋਰੀ ਆ ਉਹ ਇੱਕ ਜਮੀ ਵਾਲੀ ਆ ਗਈ, ਠੀਕ। ਇਹ ਤੋਂ ਬਾਅਦ ਆਹ ਜ਼ਮੀਨ ਵਿੱਚ ਕਣਕ ਵਾਲੀ ਵੀ ਇਹਦੇ ਵਿੱਚ ਇਹਦੇ ਵਿੱਚ ਹੀ ਛੋਲੇ ਭਿਉਂ ਕੇ ਰੱਖੇ, ਛੋਲੇ ਪੀਹ ਕੇ ਰੱਖੇ ਹੋਏ ਆ। ਇਸ ਤੋਂ ਬਾਅਦ ਦੋ ਤਿੰਨ ਐਟਮਾਂ ਹੋਰ ਤਿਆਰ ਕਰ ਕੀਤੀਆਂ ਨੇ, ਜਿਹੜੀਆਂ ਆਪਾਂ ਇਹਨਾਂ ਨੂੰ ਮਿਕਸਰ ਮਿਕਸ ਕਰਕੇ ਪਾਵਾਂਗੇ। ਅਤੇ ਹੁਣ ਦੇਖ ਲਓ, ਹੁਣ ਦਾਣਾ ਇਹਨਾਂ ਨੇ ਆਹ ਬੋਰੀਆਂ ਅਲੱਗ ਅਲੱਗ ਸਾਰੀ ਪੀਹ ਕੇ ਰੱਖਣ ਤੋਂ ਬਾਅਦ, ਉਸ ਤੋਂ ਬਾਅਦ ਇਹਨੇ ਇਹਨਾਂ ਨੇ ਮਿਕਸਰ ਤਿਆਰ ਕਰਨਾ। ਇਹ ਮਿਕਸਰ ਤਿਆਰ ਕਰਨ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਨਗੇ ਸਾਰੇ ਦਾਣੇ ਨੂੰ। ਇਹਦੇ ਵਿੱਚ ਹੁਣ ਆਪਾਂ ਇਹਦੇ ਬਾਅਦ ਇਹ ਚੋਕਰ ਪਾ ਪਾ ਪਾਵਾਂਗੇ, ਕੁਝ ਹੋਰ ਇੱਕ ਦੋ ਐਟਮਾਂ ਪਾ ਕੇ ਫਿਰ ਇਹਨੂੰ ਮਿਕਸ ਮਿਕਸ ਕਰਕੇ ਘੋੜਿਆਂ ਨੂੰ ਪਾਇਆ ਕਰਾਂਗੇ। ਆਹ ਦੇਖੋ, ਹੁਣ ਉਹਨਾਂ ਨੇ ਮਿਕਸਰ ਪਾਈ, ਉਹਨਾਂ ਨੇ ਤਿਆਰ ਕਰ ਰਹੇ ਆ। ਮਿਕਸ ਕਰਨ ਤੋਂ ਬਾਅਦ ਹੁਣ ਇਹਨਾਂ ਨੇ ਆਹ ਬੋਰੀਆਂ ਵਿੱਚ ਸਾਰਾ ਮਿਕਸ ਕੀਤਾ ਹੋਇਆ ਕੀਤਾ ਦਾਣਾ ਪਾ ਪਾਉਣ ਲੱਗ ਗਏ। ਇਹ ਮਿਕਸ ਹੋਇਆ ਦਾਣਾ ਪਾਉਣ ਤੋਂ ਬਾਅਦ ਜਿਹੜੀ ਬੋਰੀਆਂ ਨੇ ਇਹਨਾਂ ਨੇ ਆਹ ਇਹਨਾਂ ਨੂੰ ਸਿਉਂ ਕੇ ਫਿਰ ਆਪਾਂ ਟੈਂਪੂ ਕਿਰਾਏ 'ਤੇ ਕ ਕੀਤਾ ਹੋਇਆ ਵਾ। ਟੈਂਪੂ ਕਿਰਾਇਆ ਕਰ ਇਹ ਆਪਾਂ ਆਪਣੇ ਘਰੇ ਜਾਊਗਾ, ਠੀਕ ਆ।
ਫਿਰ ਆਪਾਂ ਘੋੜੇ ਨੂੰ ਪਾਵਾਂਗੇ। ਅਤੇ ਆਹ ਮਿਕਸ ਦਾਣੇ ਇਹ ਆ ਚੱਕੋ ਭਾਈ, ਹੁਣ ਆਪਾਂ ਰਸਤੇ ਵਿੱਚ ਜਾ ਰਹੇ ਹਾਂ। ਰਸਤੇ ਵਿੱਚ ਜਾਂਦੇ ਜਾਂਦੇ ਗੁਰਦੁਆਰਾ ਟਾਹਲੀ ਸਾਹਿਬ ਆ ਰਹੇ ਆ। ਇਹ ਟਾਹਲੀ ਸਾਹਿਬ ਗੁਰਦੁਆਰੇ ਦੀ ਆਪਾਂ ਵੀ ਡਾਕੂਮੈਂਟਰੀ ਕੱਢੀ ਹੋਈ ਹੈ। ਗੁਰਦੁਆਰਾ ਟਾਹਲੀ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਧਰਤੀ ਹੈ ਇਹ। ਇਹ ਜੇ ਤੁਸੀਂ ਵੀਡੀਓ ਦੇਖਣੀ ਆ, ਆਪਣੇ ਪਿੱਛੇ ਇਸ ਚੈਨਲ 'ਤੇ ਪਾਈ ਹੋਈ, ਤੁਸੀਂ ਜਾ ਕੇ ਦੇਖ ਸਕਦੇ ਹੋ। ਅਤੇ ਇਸ ਤੋਂ ਬਾਅਦ ਆਪਾਂ ਹੁਣ ਆਪਾਂ ਆਹ ਬੋਰੀਆਂ ਇੱਥੇ ਟਿਕਾਣੇ 'ਤੇ ਰੱਖਤੀਆਂ। ਹੁਣ ਦੋਸਤੋ ਮਿਲਦੇ ਹਾਂ ਕੱਲ੍ਹ ਨੂੰ ਫੇਰ ਕਿਸੇ ਵੀਡੀਓ ਵਿੱਚ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।